ਲੀੜੇ ਲਾਉਣ ਲੱਗਾ ਸੀ ਡੈਡੀ ਉਰੇ ਹੀ ਭੱਜ ਕੇ।
ਤੁਹਾਡੇ ਘਰੇ
ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ।
ਓਏ ਹੋਰ ਮੈਂ ਹੀ ਕੱਢਿਆ ਅੰਦਰੋਂ ਫੜ ਕੇ, ਪੁੱਛ ਮੇਰੀ ਤੋਂ।
ਲਾਈਵ ਸੱਜਣੋ,
ਇੱਕ ਮਿੰਟ, ਉਹਨੂੰ ਨੀਟੇ ਨੂੰ ਫੋਨ।
ਪਿੰਡ ਤੁੰਗ ਵਾਲੀ ਤੇ ਪੰਜਾਬ ਵਿੱਚ ਜਿਹੜਾ ਨਸ਼ਾ ਚੱਲ ਰਿਹਾ ਚਿੱਟਾ, ਉਹਦਾ ਕਹਿਰ ਹੈ ਤੇ ਬੁਰਾ ਹਾਲ ਹੈ ਮੁਲਕ ਦਾ।
ਆਉਣਾ ਹੀ ਆ ਤਿੰਨ ਵਜੇ ਐਸਐਚਓ ਨੇ।
ਤੇ ਆ ਹੁਣ ਸੁੰਨ ਹੋਏ ਪਏ ਆ ਤੇ ਝੋਨੇ ਦੇ ਵਿੱਚ ਵੇਖ ਨੱਕ ਗੁੱਡਿਆ। ਹੂੰ
ਉਹ ਦੂਜਾ ਪਰੇ ਦਿਖਾ ਦੇ, ਉਹ ਵੀ ਦਿਖਾ ਦੇ।
ਇੱਕ ਹੋਰ ਪਿਆ ਪਹਿਲੇ ਪਾਸੇ।
ਇੱਕ ਇਹ ਹੈ
ਤਾਂ ਨਹੀਂ ਹੋ ਇੱਧਰ।
ਇੱਧਰ ਦੀ ਉੱਪਰ ਵਾਲੀ, ਉੱਪਰ ਵਾਲੀ, ਉੱਪਰ।
ਥੱਲੇ ਕਿਉਂ ਬੜੀ ਜਾਂਦਾ ਉਹ ਤੂੰ ਇੱਥੇ ਦੇ ਤਿਲਕ ਕੇ ਡਿੱਗੇਗਾ।
ਤੇ ਇੱਕ ਢੋਲਕੀ ਕੁੱਟਾਂ
ਇੱਧਰ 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 ਲੈ।
ਐਂ ਦੀ ਆਊਗਾ।
ਮੈਂ ਤਾਂ ਲੀੜੇ ਲਾਏ ਸੀ ਭੈਣ ਚੋਦ ਦਾ ਹਜੇ।
ਇੱਧਰ ਹੀ ਆ, ਇੱਧਰ ਗੱਲ ਨਾ ਮਿੱਤਲੀ।
ਇਹ ਬਈ ਵਿਆਹ ਜਾਂਦੀ ਕਰਕੇ ਰੱਖ ਦਿੰਦੇ ਇਹ ਯਾਰ।
ਇੱਕ ਆ ਪਿਆ ਸੱਜਣ।
ਇਹ ਬਚਨ ਦਾ ਕੋਈ ਹਾਲ ਨਹੀਂ ਨੀਟੇ।
ਤਾਂ ਪਿੰਡ ਦੇ ਮੋਹਤਬਾਰ ਬੰਦੇ ਡਰਦੇ ਆ ਚੱਕਣ ਤੇ ਇਹਨਾਂ ਤੋਂ। ਮੈਨੂੰ ਤਾਂ ਲੱਗਦਾ ਇਹ ਖਤਮ ਹੀ ਆ, ਸਾਹ ਸੂ ਹੈ ਨਹੀਂ।
ਨਾ ਵੀ ਨਹੀਂ ਆਉਂਦਾ।
ਇਹ ਤਾਂ ਮਰ ਗਿਆ ਮੱਲਿਆ। ਹੈਗਾ ਹੈਗਾ ਸਾਹ ਹੈਗਾ, ਮਾੜਾ ਮੋਟਾ ਸਾਹ।
ਇੱਕ ਆ ਪਿਆ, ਇੱਕ ਆ ਪਿਆਗਾ।
ਕੱਖ ਨਹੀਂ ਹੁੰਦਾ।
ਤੇ ਸਰਪੰਚ ਨੂੰ ਕਰੋ ਫੋਨ
ਬਣੀ ਆ ਗਏ।
ਇੱਕ ਤਾਂ ਪੱਪੇ ਦਾ ਹੈਗਾ, ਸੰਗਲ ਵਾਲੇ ਦਾ ਪੋਤਾ ਆ, ਗੁਰਮੇਲ ਢੋਲਕੀ ਕੁੱਟਦਾਗਾ।
ਤੇ ਹਾਲਾਤ ਦਿਖਾਏ ਜਾਣ। ਬਹੁਤ ਮਾੜਾ ਹਾਲ ਆ ਬਈ ਪੰਜਾਬ ਦਾ।
ਹਾਂ ਹਾਂ ਅੰਦਰ ਘਰੇ ਧੱਕੇ ਨਾਲ ਵੜਦੇ ਦਾ ਕੁਦਰਤੀ ਮੈਂ ਘਰੇ ਸੀਗਾ।
ਆਪਾਂ ਇਹ ਟੀਕਾ ਭਰਨ ਇੱਥੇ ਬਾਈ ਪਾਲ ਕੇ, ਤੇ ਜਦੋਂ ਦੇਖਿਆ ਮੈਂ ਚੱਲ ਇਹਨਾਂ ਨੂੰ ਥੋੜਾ ਜਿਹਾ ਲਾਈ ਪਾ ਦਈਏ ਆਪਾਂ।
ਤੁਰਿਆ ਨਹੀਂ ਜਾਂਦਾਗਾ, ਬੁਰਾ ਹਾਲ ਹੋ ਗਿਆ ਇਹਨਾਂ ਦਾ।
ਤੇ ਬੁਰਾ ਹਾਲ ਆ ਮੁਲਕ ਦਾ, ਮਾਰਤਾ ਪੰਜਾਬ ਨੂੰ ਚਿੱਟੇ ਨੇ। ਤੇ ਇੱਕ ਪਰਲੀ ਕੋਨੀ ਤੇ ਪਿਆ, ਇੱਕ ਆਹ ਪਿਆ। ਤੇ ਹੁਣ ਇਹਨੂੰ ਹੱਥ ਲਾਉਣ ਤੋਂ ਵੀ ਡਰ ਜਿਹਾ ਲੱਗਦਾ।
ਖਤਮੀ ਆ ਕਹਾਣੀ ਜੀ, ਐ ਪਏ ਰਹੇ ਤਾਂ ਇਹ ਕਿ ਨਹੀਂ।
ਹੂੰ ਬਾਈ ਪੁੱਛਦੇ ਆ ਵੀ ਕੀ ਹੋਇਆ ਇਹਨਾਂ ਨੂੰ। ਚਿੱਟਾ ਲਾਇਆ ਬਾਈ ਇਹਨਾਂ ਨੇ, ਹੋਰ ਕੀ ਕਰਨਾ। ਬਹੁਤ ਮਾੜੇ ਹਾਲਾਤ ਆ।
ਇਹ ਤਾਂ ਕੁੜੀ ਕੱਲੀ ਸੀ, ਧੱਕੇ ਨਾਲ ਵੜਦੇ ਸੀ ਅੰਦਰ ਭੈਣ ਚੋਦ।
ਇੱਕ ਉਹ ਪਰਾਂ ਪਿਆ ਝੋਨੇ ਨੁੱਕਰ ਤੇ ਪਰਲੇ ਪਾਸੇ ਹੋ, ਇੱਕ ਆ ਪਿਆ,
ਇੱਕ ਚਾਹੇ ਪਹਿਲੀ ਸਾਈਡ ਹੈ, ਕੁਰਲੀ ਸਾਈਡ।
ਇੱਕ ਉਰਲੀ ਸਾਈਡ।
ਕੇ ਚਾਰੇ ਚ।
ਤਾਂ ਹਾਲਾਤ ਮਾੜੇ ਆ। ਰੱਬ ਕਰੇ ਕਿਰਪਾ ਤੇ ਇਹਨਾਂ ਤੇ ਫੇਰ ਹੀ ਹੋ ਸਕਦਾ ਕੁਛ। ਬਹੁਤ ਮਾੜੇ ਹਾਲਾਤ ਆ ਪੰਜਾਬ ਦੇ।
ਬਚਣ ਦੀ ਆਸ ਹੀ ਨਹੀਂ ਇਹਨਾਂ ਦੀ ਤਾਂ।
ਬਚਣਾ ਕੀ ਆ, ਸਾਹ ਜਿਹਾ ਤਾਂ ਲੈਂਦਾ ਨਹੀਂ, ਮੈਂ ਤਾਂ ਮੁਸ਼ਕਲ ਹੀ ਕੰਮ ਇਹਦਾ ਤਾਂ।
ਹੂੰ।
ਮੂੰਹ ਤੂੰ ਕੱਢ ਲਈ ਨਾਲੇ।
ਉਹਨਾਂ ਨੂੰ ਤਾਂ ਐਂ ਆ।
ਤੁੰਗ ਵਾਲੀ ਪਿੰਡ ਆ ਵੀਰੇ।
ਚੋਰੀਆਂ ਤਾਂ ਕਿੱਥੋਂ ਕਰਨਗੇ, ਤੁਰਨ ਜੋਗੇ ਛੱਡ- ਹੈ ਹੀ ਨਹੀਂ।
ਮੈਨੂੰ ਪਤਾ ਲੱਗ ਗਿਆ ਉੱਥੋਂ, ਮੈਂ ਬਾਣ ਚ ਡਿੱਗੇ ਕਿਹੜੇ ਪਏ ਆ।
ਤਾਂ ਹਾਲਾਤ ਮਾੜੇ ਆ।
ਮੈਂ ਤਾਂ ਉਹ ਕਰਦਾ ਸੀ, ਲੀੜੇ ਲਾਈ ਸੀ ਆ ਕੇ।
ਚੱਕ ਕੇ ਬਾਹਰ ਤਾਂ ਕੱਢ ਦਗੇ, ਪਰ ਸਾਨੂੰ ਡਰ ਲੱਗਦਾ ਭਰਾਵੋ।
ਕਿਤੇ ਗਲ ਨਾ ਪੈ ਜੇ ਕੰਮ।
ਹਾਂ, ਇਹਨਾਂ ਦਾ ਕੀ ਪਤਾ, ਸਰਪੰਚ ਆਉਂਦਾ, ਹਾਲਾਤ ਦੇਖੂਗਾ, ਉਹੀ ਚੱਕੂਗਾ। ਕੌਣ ਹੈ ਇਹ ਤਾਂ ਹਜੇ ਵੇਖ ਮੂੰਹ ਵੇਖ ਤੋਂ ਪਤਾ ਲੱਗੂ ਵੀ ਕੌਣ ਹੈ।
ਮੂੰਹ ਤਾਂ ਦੀਂਦੇ ਨਹੀਂ ਵੱਡੇ ਭਰਾ ਇਹਨਾਂ ਦੇ।
ਹਾਂ, ਹਾਲਾਤ ਮਾੜੇ ਵੀਰੇ, ਚਿੱਟਾ ਲੱਗਿਆ ਇਹਨਾਂ ਦਾ, ਠੀਕ ਹੈ।
ਜਦੋਂ ਮੈਂ ਤੂੰ ਉੱਧਰੋਂ ਆਇਆ ਨਾ।
ਤੇ ਆਪਾਂ ਤਾਂ ਡਾਕਟਰ ਆ, ਟੀਕਾ ਭਰਨ ਆਏ ਸੀ ਗੁਆਂਢੀਆਂ ਦੇ ਇੱਥੇ ਇੱਕ, ਤਾਂ ਮੁੰਡੇ ਨੇ ਦੱਸਿਆ, ਕਹਿੰਦਾ ਆਪਣੇ ਝੋਨੇ 'ਚ ਪਤਾ ਨਹੀਂ ਕੌਣ ਡਿੱਗੇ ਪਏ ਆ। ਚੱਲ ਆਪਾਂ ਮੈਂ ਵੀਡੀਓ ਬਣਾ ਦਈਏ।
ਇਹ ਉਹਨਾਂ ਦਾ ਸੀਗਾ।
ਤਾਂ ਮੁਲਕ ਦਾ ਬੁਰਾ ਹਾਲ ਹੈ, ਤਾਂ ਰੱਬ ਹੀ ਬਚਾਵੇ ਇਹਨਾਂ ਨੂੰ।
ਮੈਂ ਹੀ ਲਾ ਦਾਂ ਲੈ ਇੱਧਰ ਘਰੇ ਵੜਦੇ ਸੀ।
ਘਰੇ ਵੜਦੇ ਸੀ ਧੱਕੇ ਨਾ।
ਤੇ ਕਿਸੇ ਦੇ ਘਰੇ ਵੜਦੇ ਸੀਗੇ, ਬਾਈ ਨੇ ਰੋਕ ਕੇ ਬਾਹਰ ਕੱਢਤੇ।
ਹਾਂ ਆਪਣੇ। ਉਹ ਮੈਨੂੰ ਨਾ ਦਸ ਮਿੰਟ ਤੱਕ ਘਰੇ ਆ, ਮੈਨੂੰ ਮੰਡੀ ਦਾ
ਟੀਕੇ ਲੱਗੇ ਹੋਏ ਇਹਨਾਂ ਦੇ ਚਿੱਟੇ ਦੇ।
ਕੰਮ ਆ ਕੋਈ, ਉੱਥੋਂ ਮੈਂ ਨਾਲ ਚੜਨਾ ਕਿਸੇ ਦੇ।
ਬੁਰਾ ਹਾਲ ਆ ਵੀਰੇ।
ਇਹ ਤਾਂ ਪਤਾ ਨਹੀਂ ਕੌਣ ਆ ਯਾਰ, ਭੈਣ ਦੇ ਝੋਨੇ ਚ ਪੈ ਜਾਂਦਾ ਦੁਪਹਿਰੇ ਦੁਪਹਿਰੇ। ਮੁੱਦੇ ਮੂੰਹ ਪੈ ਜਾਂਦਾ, ਦੇਖੀ ਜਾਂਦੇ ਹੁਣ।
ਤਾਂ ਹਾਲਾਤ ਮਾੜੇ ਆ, ਬੁਰਾ ਹਾਲ ਆ ਪੰਜਾਬ ਦਾ। ਧੰਨਵਾਦ ਸੱਜਣਾ ਦਾ, ਆਪਾਂ ਹਾਲਾਤ ਦਿਖਾਉਂਦੇ ਆ ਪੰਜਾਬ ਦੇ।